ਪੰਜਾਬ ਸਰਕਾਰ ਵੱਲੋਂ ਜਦੋਂ ਮਾਰਚ 16 ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਖਟਕੜ ਕਲਾ ਬਿਖੇ ਸੌਚਕ ਸਮਾਗਮ ਹੋਇਆ ਕਾਰਜ ਪਰ ਸੰਭਾਲਿਆ ਤਾਂ ਅਸੀਂ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਕਿਵੇਂ ਭਰਨਾ ਹੈ ਔਰ ਪੰਜਾਬ ਦੇ ਜਿਹੜੇ ਸਰੋਤ ਨੇ ਉਹਨਾਂ ਨੂੰ ਕਿਵੇਂ ਲੋਕਾਂ ਲਈ ਇਸਤੇਮਾਲ ਕਰਨਾ ਹੈ ਪਹਿਲਾਂ ਬਦਕਿਸਮਤੀ ਨਾਲ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੱਤਾ ਗਿਆ ਅਸੀਂ ਟੂਰਿਜ਼ਮ ਤੇ ਕਲਚਰ ਡਿਪਾਰਟਮੈਂਟ ਦੀ ਮੀਟਿੰਗ ਲਈ ਇੱਕ ਨਹੀਂ ਕਈ ਮੀਟਿੰਗਾਂ ਲਈਆਂ ਪੰਜਾਬ ਦੇ ਵਿੱਚ ਇੰਨੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਪਈਆਂ ਨੇ ਜਿਨ੍ਹਾਂ ਨੂੰ ਤੁਸੀਂ ਰੈਨੋਵੇਟ ਕਰਕੇ ਜਾਂ ਉਹਨੂੰ ਅੱਛੇ ਤਰੀਕੇ ਨਾਲ ਮੇਨਟੇਨੈਂਸ ਕਰਕੇ ਬਹੁਤ ਵੱਡਾ ਇੱਕ ਟੂਰਿਜ਼ਮ ਨੂੰ ਖਜ਼ਾਨੇ ਲਈ ਇੱਕ ਸਰੋਤ ਬਣ ਸਕਦਾ ਹੈ ਇਸ ਤੋਂ ਪਹਿਲਾਂ ਅਸੀਂ ਚੋਹਾਲ ਹੁਸ਼ਿਆਰਪੁਰ ਦੇ ਨੇੜੇ ਆ ਕਦੇ ਜਾ ਕੇ ਆਏ ਹੋ ਤੁਸੀਂ ਹੁਸ਼ਿਆਰਪੁਰ ਤੋਂ ਚਿੰਤਪੁਨੀ ਮਾਤਾ ਚਿੰਤਪੁਨੀ ਰੋਡ ਤੇ ਚੋਹਾਲ ਹੈ 3 ਕਿਲੋਮੀਟਰ ਹੈ ਉੱਥੇ ਜੰਗਲਾਤ ਵਿਭਾਗ ਦਾ ਇੱਕ ਰਿਜ਼ੋਰਟ ਹੈ ਮੈਂ ਬਤੌਰ ਐਮਪੀ ਜਦੋਂ ਉਧਰ ਕਿਤੇ ਜਾਂਦਾ ਸੀ ਮੈਂ ਉਦੋਂ ਤੇ ਠਹਿਰਦਾ ਸੀ ਪਰ ਉਦੋਂ ਖੰਡਰ ਬਣੇ ਪਏ ਸੀ ਬਾਅਦ ਦੇ ਵਿੱਚ ਅਸੀਂ ਉਹਨੂੰ ਮੇਨਟੇਨ ਕੀਤਾ ਸ਼ਾਨਦਾਰ ਤਰੀਕੇ ਨਾਲ ਉੱਥੇ ਹਟਸ ਵੀ ਬਣਾਈਆਂ ਟਰੀ ਹਾਊਸ ਵੀ ਬਣਾਤੇ ਓਪਨ ਕਿਚਨ ਹੈ ਉੱਥੇ ਆਲੇ ਦੁਆਲੇ ਦੇ ਪਿੰਡਾਂ ਤੋਂ ਮਾਵਾਂ ਜਿਨ੍ਹਾਂ ਨੂੰ ਸਾਗ ਬਣਾਉਣਾ ਆਉਂਦਾ ਹੈ ਜਿਨ੍ਹਾਂ ਨੂੰ ਆਲਣ ਪਾ ਕੇ ਸਾਗ ਘੋਟਣਾ ਆਉਂਦਾ ਹੈ ਜਿਨ੍ਹਾਂ ਨੂੰ ਮੱਖੀ ਦੀ ਪਾਣੀ ਹੱਥੀਆਂ ਰੋਟੀਆਂ ਪਕਾਉਣੀਆਂ ਆਉਂਦੀਆਂ ਨੇ ਉੱਥੇ ਆਉਂਦੀਆਂ ਨੇ ਓਪਨ ਕਿਚਨ ਹੈ ਆਪਣੀ ਮਰਜ਼ੀ ਨਾਲ ਤੁਸੀਂ ਬਿਲਕੁਲ ਐ ਜੁੱਲੇ ਦੇ ਸਾਹਮਣੇ ਬਹਿ ਕੇ ਗ਼ਾਣਾ ਬਣਵਾ ਸਕਦੇ ਹੋ ਤੇ ਜੰਗਲ ਦੀ ਸਫਾਰੀ ਵੀ ਕਰਾਉਂਦੇ ਆ ਤੇ ਅੱਜ ਉੱਥੇ ਬੁਕਿੰਗ ਜਿਹੜੀ ਹੈ ਉਹਦੀ ਵੇਟਿੰਗ ਦੋ-ਦੋ ਮਹੀਨੇ ਦੀ ਹੋ ਗਈ ਕਿਉਂਕਿ ਜੋ ਮਾਤਾ ਚਿੰਤਪੁਰ ਦੇ ਦਰਸ਼ਨਾਂ ਲਈ ਜਾਂਦੇ ਆ ਲੋਕ ਉਹ ਹੁਣ ਉੱਥੇ ਖੜਨ ਲੱਗ ਗਏ ਰਾਤ ਵੀ ਰਹਿਣ ਲੱਗ ਗਏ ਜਾਂ ਲੰਚ ਡਿਨਰ ਵਾਸਤੇ ਵੀ ਖੜਦੇ ਫਿਰ ਅਸੀਂ ਜਮਰੋੜ ਲੇਕ ਹੈ ਪਠਾਨਕੋਟ ਤੋਂ ਡਲਹਾਉੜੀ ਰੋਡ ਤੇ ਉਹਨੂੰ ਡਿਵੈਲਪ ਕਰਨ ਦਾ ਫੈਸਲਾ ਕੀਤਾ ਤੁਸੀਂ ਹੈਰਾਨ ਰਹ ਜੂਗੇ ਪੱਤਰਕਾਰ ਭਰਾ ਤੁਸੀਂ ਕੈਮਰਾ ਰਾਹੀਂ ਬਹੁਤ ਕੁਝ ਦਿਖਾਉਣੇ ਹੋ ਪਰ ਉਹ ਤੁਸੀਂ ਇੱਕ ਐਸਾ ਪੰਜਾਬ ਹੈ ਜਿਹੜਾ ਕਿ ਪਹਿਲਾਂ ਕਿਸੇ ਨੇ ਦਿਖਾਇਆ ਹੀ ਨਹੀਂ 57 ਸਕੁਅਰ ਕਿਲੋਮੀਟਰ ਲੰਬਾਈ 450 ਫੁੱਟ ਡੂੰਘਾਈ ਉਸ ਲੇਕ ਦੀ ਤੇ ਇਸ ਤੋਂ ਵੱਧ ਗ੍ਰੀਨ ਇਸ ਤੋਂ ਵੱਧ ਹਰੇ ਰੰਗ ਦਾ ਪਾਣੀ ਕਿਤੇ ਹੈ ਨਹੀਂ ਦੁਨੀਆ 'ਚ ਰਾਵੀ ਦਾ ਪਾਣੀ ਉੱਥੇ ਰੋਕਿਆ ਹੋਇਆ ਰੰਜੀਤ ਸਾਗਰ ਡੈਮ ਦੇ ਤੇ ਉੱਥੇ ਅਸੀਂ ਟੂਰਿਜ਼ਮ ਨੂੰ ਬੜਾ ਆਵਾ ਦਿੱਤਾ ਹੈ ਤੇ ਹੁਣ ਸੈਚਰਡੇ ਸੰਡੇ ਘਟੂ ਘਟ ਹਜ਼ਾਰ ਤੋਂ 1500 ਦੀ ਫੁੱਟਫਾਲ ਹੈ ਅੱਜ ਕੱਲ ਡੈਸਟੀਨੇਸ਼ਨ ਬੈਟਿੰਗ ਦਾ ਰਿਵਾਜ ਹੈ ਲੋਕ ਉੱਥੇ ਜਾਂਦੇ ਮੋਟਰ ਬੋਟਸ ਚੱਲਦੀਆਂ ਨੇ ਇੱਕ ਪਾਸੇ ਜੰਮੂ ਕਸ਼ਮੀਰ ਦੀ ਪਹਾੜੀ ਇੱਕ ਪਾਸੇ ਹਿਮਾਚਲ ਦੀ ਤੇ ਇੱਕ ਪਾਸੇ ਪੰਜਾਬ ਦੀ